ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਜਨ ਮਹਿ ਤੂੰ ਰਾਜਾ ਕਹੀਐ।
ਰਾਜਨ ਮਹਿ ਤੂੰ ਰਾਜਾ ਕਹੀਐ।
ਭੂਮਨ ਮਹਿ ਭੂਮਾ, ਠਾਕੁਰ ਮਹਿ ਠੁਕਰਾਈ ਤੇਰੀ।
ਠਾਕਰ ਨਹੀਂ ਹੈ, ਕੱਕੇ ਔਂਕੜ ਹੈ।
ਠਾਕੁਰ।
ਠਾਕੁਰ ਮਹਿ ਠਕੁਰਾਈ ਤੇਰੀ।
ਕੋਮਣ ਸਿਰ ਕੋਮਾ, ਪਿਤਾ ਮੇਰੋ ਬਡੋ ਧਨੀ ਅਗਮਾ।
ਪਿਤਾ ਪਿਤਾ ਮੇਰੋ ਵੱਡੋ ਧਨੀ ਅਗਮਾ।
ਉਸਤਤ ਕਵਣ ਕਰੀਜੈ ਕਰਤੇ, ਪੇਖ ਰਹੇ ਬਿਸਮਾ। ਰਹਾਉ। ਸੁਖੀਅਨ ਮਹਿ ਸੁਖੀਆ ਤੂੰ ਕਹੀਐ, ਦਾਤਨ ਸਿਰ ਦਾਤਾ।
ਦਾਤਨ ਸਿਰ ਦਾਤਾ।
ਤੇਜਣ ਮਹਿ ਤੇਜਵੰਸੀ ਕਹੀਐ, ਰਸੀਅਨ ਮਹਿ ਰਾਤਾ।
ਰਸੀਅਨ ਮਹਿ ਰਾਤਾ।
ਸੂਰਨ ਮਹਿ ਸੂਰਾ ਤੂੰ ਕਹੀਐ, ਭੋਗਣ ਮਹਿ ਭੋਗੀ। ਗ੍ਰਸਤਨ ਮਹਿ ਤੂੰ ਬਡੋ ਗ੍ਰਸਤੀ।
ਹਮ?
ਗ੍ਰਸਤ।
ਗ੍ਰਹਸਤੀ, ਇਹ ਪਾਠ ਪਹਿਲਾ ਆ ਗਿਆ।
ਗ੍ਰਹਿਸਤ।
ਗ੍ਰਸਤਨ ਮਹਿ ਤੂੰ ਵੱਡੋ ਗ੍ਰਹਸਤੀ, ਰਾਰੇ ਨੂੰ ਸਿਆਰੀ ਗ ਰੇ ਹਸਤੀ, ਗ੍ਰਹਸਤੀ।
ਗ੍ਰਹਿ ਗ੍ਰਹਿਸਤ।
ਗ੍ਰਸਤਨ ਮਹਿ ਤੂੰ ਬਡੋ ਗ੍ਰਹਸਤੀ।
ਇਕੱਠਾ ਹੀ ਪਾਠ ਹੈ, ਗ੍ਰਹਸਤੀ।
ਜੋਗਣ ਮਹਿ ਜੋਗੀ। ਕਰਤਨ ਮਹਿ ਤੂੰ ਕਰਤਾ ਕਹੀਐ, ਆਚਾਰਨ ਮਹਿ ਆਚਾਰੀ।
ਆਚਾਰਨ ਮਹਿ ਆਚਾਰੀ। ਜਿਹੜੇ ਮਹਿ ਪਦ ਹੈ ਨਾ, ਇੱਥੇ ਠਮਕ ਲੱਗੀ ਜਾਏਗੀ ਸਾਰੇ।
ਸਾਹਨ ਮਹਿ ਤੂੰ ਸਾਚਾ ਸਾਹਾ।
ਹਾਂ, ਸਾਹਨ ਮਹਿ ਤੂੰ ਸਾਚਾ ਸਾਹਾ। ਵਾਪਾਰਨ ਮਹਿ ਵਾਪਾਰੀ।
ਵਾਪਾਰਨ ਮਹਿ ਵਾਪਾਰੀ। ਦਰਬਾਰਨ ਮਹਿ ਤੇਰੋ ਦਰਬਾਰਾ। ਸਰਨ ਪਾਲਣ
ਨਾਣੇ ਲਾ ਗਿਆ ਦੋਵੇਂ।
ਸਰਨ ਪਾਲਣ।
ਸਰਨ ਪਾਲਨ ਟੀਕਾ। ਲਖਮੀ ਕੇਤਕ ਗਣੀ ਨਾ ਜਾਈਐ।
ਲਕਸ਼ਮੀ।
ਲਖਮੀ ਲਖਮੀ ਕੇਤਕ ਗਨੀ ਨਾ ਜਾਈਐ।
ਲక్ష్ਮੀ।
ਗਨ ਨਾ ਸਕੋ ਸੀਕਾ।
ਹਾਂ, ਗਾਨ ਪੋਲਾ ਹੀ ਬੋਲਣਾ।
ਨਾਮਨ ਮਹਿ ਤੇਰੋ ਪ੍ਰਭ ਨਾਮਾ।
ਗ ਗਨ ਨਹੀਂ ਕਹਿ ਦੇਣੀ।
ਗਿਆਨਨ ਮਹਿ ਗਿਆਨੀ।
ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ।
ਜੁਗਤਨ ਮਹਿ ਤੇਰੀ ਪ੍ਰਭ ਜੁਗਤਾ। ਇਸਨਾਨਨ ਮਹਿ ਇਸਨਾਨੀ। ਸਿੱਧਣ ਮਹਿ ਤੇਰੀ ਪ੍ਰਭ ਸਿਧਾ ਸਿੱਧਾ।
ਹਾਂ, ਸਿੱਧਾ ਕਸ ਕੇ ਬੋਲਣਾ।
ਕਰਮਨ ਸਿਰ ਕਰਮਾ।
ਕਰਮਨ ਸਿਰ ਕਰਮਾ।
ਆਗਿਆ ਮਹਿ ਤੇਰੀ ਪ੍ਰਭ ਆਗਿਆ। ਹੁਕਮਨ ਸਿਰ ਹੁਕਮਾ। ਜੋ ਬੁਲਾਵਹਿ ਤਿਉ ਬੋਲੋ ਸੁਆਮੀ।
ਹੈ ਬੁਲਾਵ ਹੈ ਕਿੱਥੇ ਹੈ? ਬੋਲਾਵ ਹੈ ਹੋੜੇ ਦੇ ਨਾਲ ਹੈ। ਜਿਉ ਬੋਲਾਵ ਹੈ ਤਿਉ ਬੋਲੈ ਹੈ ਸੁਆਮੀ।
ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਆਤ ਪਿਆਰੀ।
ਗੂਜਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਨਰਹਰ ਦੀਨ ਬੰਧਵ ਪਤਿਤ ਪਾਵਨ ਦੇਵ। ਪੈ ਤਰਾਸ ਨਾਸ ਕਿਰਪਾਲ ਗੁਣ ਨਿਧ ਸਫਲ ਸੁਆਮੀ ਸੇਵ। ਹਰ ਗੋਪਾਲ ਗੁਰ ਗੋਬਿੰਦ ਚਰਨ ਸਰਣ ਦਇਆਲ ਕੇਸਵ। ਤਾਰ ਜਗ ਭਵ ਸਿੰਧ। ਦੋ ਵਿਸਰਾਮ ਲਾਉਣੇ ਹਨ। ਹਰ ਗੋਪਾਲ ਗੁਰ ਗੋਬਿੰਦ ਇੱਥੇ ਵਿਸਰਾਮ ਹੈ। ਚਰਨ ਸਰਣ ਦਇਆਲ ਕੇਸਵ ਇੱਥੇ ਦੂਸਰਾ ਵਿਸਰਾਮ ਹੈ। ਤਾਰ ਜਗ ਭਵ ਸਿੰਧ। ਰਹਾਉ। ਕਾਮ ਕ੍ਰੋਧ ਹਰਨ ਮਦ ਮੋਹ ਦਹਨ ਮੁਰਾਰ ਮਨ ਮਕਰੰਦ। ਕਾਮ ਕ੍ਰੋਧ ਹਰਨ ਇੱਥੇ ਠਮਕ। ਮਦ ਮੋਹ ਦਹਨ, ਮਦ ਪੋਲਾ ਬੋਲਣਾ, ਮਦ ਮੋਹ ਦਹਨ ਇੱਥੇ ਵਿਸਰਾਮ ਹੈ। ਮੁਰਾਰ ਮਨ ਮਕਰੰਦ, ਮੁਰਾਰ ਪਾਤੀ ਯਮਕ ਹੈ। ਜਨਮ ਮਰਨ ਨਿਵਾਰ ਧਰਣੀ ਧਰ ਪਤ ਰਾਖ ਪਰਮਾਨੰਦ। ਧਰਣੀ ਧਰ ਪਦ ਤੋਂ ਪਹਿਲਾਂ ਠਮਕ ਵੀ ਲਾ ਦੇਣੀ ਹੈ। ਧਰਣੀ ਧਰ ਤੇ ਵਿਸਰਾਮ ਹੈ। ਜਲਤ ਅਨਿਕ ਤਰੰਗ ਮਾਇਆ ਗੁਰ ਗਿਆਨ ਹਰ ਰਿਦ ਮੰਤ। ਇਹ ਜਲਤ ਪਦ ਤੇ ਯਮਕ ਲਾ ਦੇਣੀ ਹੈ। ਜਲਤ ਪੋਲਾ ਹੀ ਬੋਲਣਾ ਹੈ। ਜਲਤ ਅਨਿਕ ਤਰੰਗ ਮਾਇਆ ਗੁਰ ਗਿਆਨ ਹਰ ਰਿਦ ਮੰਤ। ਛੇਦ ਅਹੰਗ ਬੁੱਧ ਕਰੁਣਾ ਮੈਂ ਚਿੰਤ ਮੇਟ ਪੁਰਖ ਅਨੰਤ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਛੇਦ ਅਹੰਗ ਬੁੱਧ ਕਰੁਣਾ ਮੈਂ, ਇੱਥੇ ਵਿਸਰਾਮ ਹੈ। ਮੈਂ ਪਦ ਤੇ ਬਿੰਦੀ ਨਹੀਂ ਲਾਉਣੀ, ਸੰਬੰਧਕ ਪਾਠ ਹੈ ਕਰੁਣਾ ਮੈਂ। ਚਿੰਤ ਮੇਟ ਪੁਰਖ ਅਨੰਤ। ਸਿਮਰ ਸਮਰੱਥ ਪਾਲ ਮਹੂਰਤ ਪ੍ਰਭ ਧਿਆਨ ਸਹਿਜ ਸਮਾਦ। ਦੀਨ ਦਿਆਲ ਪ੍ਰਸੰਨ ਪੂਰਨ ਜਾਚੀਐ ਰਾਜ ਸਾਧ। ਇਹ ਰਾਜ ਪੋਲਾ ਬੋਲਣਾ, ਇਹਨੂੰ ਰੱਜ ਨਹੀਂ ਕਹਿ ਦੇਣਾ। ਰਾਜ ਨਾਮ ਹੁੰਦਾ ਧੂੜੀ ਦਾ। ਜਾਚੀਐ ਰਾਜ ਸਾਧ। ਮੋਹ ਮਿਥਨ ਦੁਰੰਤ ਆਸਾ ਬਾਸਨਾ ਵਿਕਾਰ। ਮੋਹ ਮਿਥਨ ਇੱਥੇ ਠਮਕ, ਦੁਰੰਤ ਆਸਾ ਇੱਥੇ ਵਿਸਰਾਮ ਹੈ। ਬਾਸਨਾ ਵਿਕਾਰ। ਰਖ ਧਰਮ ਭਰਮ ਬਿਦਾਰ ਮਨ ਤੇ ਉਦਰ ਹਰ ਨਿਰੰਕਾਰ। ਰੱਖ ਧਰਮ ਇੱਥੇ ਠਮਕ ਹੈ। ਆਮ ਰੱਖ ਧਰਮ ਭਰਮ ਬਿਦਾਰ ਮਨ ਤੇ ਐਵੇਂ ਕਹਿ ਜਾਂਦੇ ਨੇ, ਠਮਕ ਲਾ ਕੇ ਬੋਲਣਾ। ਰੱਖ ਧਰਮ ਭਰਮ ਬਿਦਾਰ ਮਨ ਤੇ ਇੱਥੇ ਵਿਸਰਾਮ। ਉਦਰ ਹਰ ਨਿਰੰਕਾਰ। ਧਨਾੜ ਆੜ ਭੰਡਾਰ ਹਰ ਨਿਧ ਹੋਤ ਜਿਨਾ ਨਾ ਚੀਰ। ਇਹ ਧਨਾੜ ਡੱਡੇ ਲਾ ਜਾਂਦੇ ਨੇ, ਢੱਡੇ ਉਚਾਰਨ ਕਰਨੇ ਨੇ। ਧਨਾੜ ਧਨਾੜ ਆੜ, ਇੱਥੇ ਠਮਕ ਹੈ। ਭੰਡਾਰ ਹਰ ਨਿਧ, ਇੱਥੇ ਵਿਸਰਾਮ ਹੈ। ਹੋਤ ਜਿਨਾ ਨਾ ਚੀਰ। ਖਾਲ ਮੁਗਧ ਮੂੜ ਕਟਾਖ ਸ੍ਰੀ ਧਰ ਭਏ ਗੁਣ ਮਤ ਧੀਰ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਪਹਿਲਾਂ ਖਲ ਨਹੀਂ ਕਹਿ ਦੇਣਾ, ਖਲ ਪੋਲਾ ਹੀ ਬੋਲਣਾ ਹੈ। ਮੂਰਖ ਪੁਰਸ਼। ਖਾਲ ਮੁਗਧ ਮੂੜ, ਇੱਥੇ ਠਮਕ। ਇਹ ਤਿੰਨ ਪਦਵੀਆਂ ਹਨ, ਜਿਵੇਂ ਅਸੰਖ, ਮੂਰਖ, ਅੰਧ, ਘੋਰ। ਇਸੇ ਤਰ੍ਹਾਂ ਖਾਲ ਮੁਗਧ ਮੂੜ, ਇੱਥੇ ਠਮਕ। ਕਟਾਖ ਸ੍ਰੀਧਰ, ਕਟਾਖ ਉਚਾਰਨ ਕਰਨਾ ਹੈ। ਅਹ ਜਿਹੜਾ ਹੇਠਾਂ ਯਈਆ ਹੈ, ਇਸ ਦਾ ਉਚਾਰਨ ਖੱਖੇ ਸਿਆੜੀ ਐੜਾ ਹੈ। ਕਟਾਖ ਸ੍ਰੀਧਰ, ਇੱਥੇ ਵਿਸਰਾਮ ਹੈ। ਸ੍ਰੀਧਰ ਇਕੱਠਾ ਲਿਖਿਆ ਹੋਇਆ ਹੈ, ਪਾਠ ਵੱਖਰਾ ਹੀ ਹੈ। ਖਾਲ ਮੁਗਧ ਮੂੜ ਕਟਾਖ ਸ੍ਰੀਧਰ ਭਏ ਗੁਣ ਮਤ ਧੀਰ। ਜੀਵਨ ਮੁਕਤ ਜਗਦੀਸ਼ ਜਪ ਮਨ ਧਾਰ ਰਿਦ ਪ੍ਰਤੀਤ। ਜੀਵਨ ਮੁਕਤ ਜਗਦੀਸ਼ ਜਪ ਮਨ, ਇੱਥੇ ਵਿਸਰਾਮ, ਧਾਰ ਰਿਦ ਪ੍ਰਤੀਤ। ਜੀ ਦਇਆ ਮਇਆ ਸਰਬੱਤਰ ਰਮਣੰ ਪਰਮਹੰਸ ਹੈ ਰੀਤ। ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਜੀ ਦਇਆ ਮਇਆ, ਇੱਥੇ ਠਮਕ, ਸਰਬੱਤਰ ਰਮਣੰ, ਇੱਥੇ ਵਿਸਰਾਮ। ਪਰਮਹੰਸ ਹੈ ਸੰਬੰਧਕ ਪਾਠ ਹੈ, ਪਰਮਹੰਸ ਹੈ ਰੀਤ। ਦੇਤ ਦਰਸ਼ਨ ਸ਼ਰਵਨ ਹਰ ਜਸ ਰਸਨ ਨਾਮ ਉਚਾਰ। ਇਹ ਦੇਤ ਪਾਠ ਹੀ ਮੁੱਖ ਪਾਠ ਹੈ, ਕਈ ਸਰੂਪਾਂ ਚ ਨੇਤ ਪਾਠ ਵੀ ਆਇਆ, ਪਰ ਦੇਤ ਪਾਠ ਮੁੱਖ ਪਾਠ ਹੈ। ਦੇਤ ਦਰਸ਼ਨ ਸ਼ਰਵਣ ਹਰ ਜਸ, ਇੱਥੇ ਵਿਸਰਾਮ, ਰਸਨ ਨਾਮ ਉਚਾਰ। ਅੰਗ ਸੰਗ ਭਗਵਾਨ ਪਰਸਨ ਪ੍ਰਭ ਨਾਨਕ ਪਤਿਤ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।